ਕੁੱਲ ਦੁਨੀਆ ਦੇ ਕਿਰਤੀ ਕਾਮੇ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ।
ਮਜ਼ਦੂਰਾਂ ਨੂੰ ਕਿੰਨੇ ਅਧਿਕਾਰ ਦਿੰਦਾ ਗਾ, ਇਸ ਕਰਕੇ ਉਰੇ ਅਸੀਂ ਨਹੀਂ ਕਾਰੋਬਾਰ ਕਰਨਾ। ਪਹਿਲਾਂ ਤੁਸੀਂ ਇਹਨਾਂ ਕਾਨੂੰਨਾਂ ਨੂੰ ਤੋੜੋ, ਜਿਹੜੇ ਉਹਨਾਂ ਦੇ ਜੌਬ ਕਾਰਡ ਬਣਦੇ ਹੁੰਦੇ ਆ, ਹਾਈਵੇ ਵਰਗੇ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀ, ਅੱਜ ਉਹ ਇਜ਼ਰਾਈਲ ਦਾ ਕੀ ਹਾਲ ਕੀਤਾ ਹੋਇਆ। ਉਹਨੇ ਬਹਿ ਕੇ ਸੋਚਣਾ ਵਿਚਾਰਨਾ, ਉਹਨਾਂ ਦੀ ਅੱਜ ਵੀ ਹਾਲਤ ਇਹੀ ਜਿਹੀ ਬਣੀ ਹੋਈ ਆ।
ਮਜ਼ਦੂਰ ਏਕਤਾ ਜਿੰਦਾਬਾਦ। ਅਠਾਰਾਂ ਸੌ ਛਿਆਸੀ ਦੇ ਸ਼ਹੀਦਾਂ ਨੂੰ ਲਾਲ ਸਲਾਮ, ਅਠਾਰਾਂ ਸੌ ਛਿਆਸੀ ਦੇ ਸ਼ਹੀਦਾਂ ਨੂੰ ਲਾਲ ਸਲਾਮ, ਸ਼ਹੀਦਾਂ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਪੂੰਜੀ ਨਿਵੇਸ਼ ਕਰਨਾ, ਉਰੇ ਦੇ ਸਾਰੇ ਕਾਰੋਬਾਰਾਂ ਤੇ ਕਬਜ਼ਾ ਕਰਨਾ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਜਾਣੀ ਕਿ ਜਿਹੜਾ ਭਾਰਤ ਦਾ ਕਾਨੂੰਨ ਕਾਨੂੰਨ ਸੀ, ਉਹ ਕਾਨੂੰਨ ਤੋੜੇ ਮੋਦੀ ਨੇ। ਸਭ ਤੋਂ ਪਹਿਲਾਂ ਮਜ਼ਦੂਰਾਂ ਤੇ ਕੁਹਾੜਾ ਵਹਾਇਆ। ਕਿਉਂ? ਮਜ਼ਦੂਰਾਂ ਦੀ ਹਾਲਤ ਇਹ ਬਣੀ ਹੋਈ ਆ। ਜੇ ਭਰਾਵੋ ਅੱਜ ਵੀ ਅੱਜ
ਅੱਜ ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ ਕਿਰਤੀਆਂ, ਕਾਮਿਆਂ, ਮਜ਼ਦੂਰਾਂ, ਕਿਸਾਨਾਂ ਦਾ ਦਿਹਾੜਾ ਬੁਢਲਾਡਾ ਦੇ ਐਫਸੀਆਈ ਪੱਲੇਦਾਰ ਯੂਨੀਅਨ ਦਾ ਜਿਹੜਾ ਦਫ਼ਤਰ ਹੈ ਉਹਦੇ ਵਿੱਚ ਮਨਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਕਿਸਾਨ, ਮਜ਼ਦੂਰ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਵੱਖ-ਵੱਖ ਫਿਰਕਿਆਂ ਦੇ ਸਫਾਈ ਸੇਵਕ ਉਹ ਸ਼ਾਮਲ ਹੋਏ। ਇਹ ਕਿਰਤੀ ਦਿਹਾੜਾ ਜਿਹੜਾ ਪੂਰੇ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਇਹਦੇ ਵਿੱਚ ਉਹ ਮਹੱਤਤਾ ਜਿਹੜਾ ਇੱਕ ਮਈ ਅਠਾਰਾਂ ਸੌ ਛਿਆਸੀ ਨੂੰ ਸ਼ਿਕਾਗੋ ਦੇ ਸ਼ਹਿਰ, ਅ- ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਜਿਹੜਾ ਉੱਥੇ ਕਤਲੇਆਮ ਹੋਇਆ, ਗੋਲੀ ਚਲਾਈ ਔਰ ਉਹਨਾਂ ਨੇ ਬਹੁਤ ਸਾਰੀਆਂ ਮੰਗਾਂ ਮਜ਼ਦੂਰਾਂ ਦੀਆਂ ਮਨਾਉਣ ਦੇ ਲਈ, ਉਹਦੇ ਲਈ ਕੰਮ ਦੇ ਘੰਟੇ ਨਿਸ਼ਚਿਤ ਕਰਾਉਣ ਦੇ ਲਈ ਲੜਾਈ ਲੜੀ। ਉਹਨੂੰ ਅਸੀਂ ਸ਼ਰਧਾਂਜਲੀ ਭੇਟ ਕੀਤੀ ਆ ਔਰ ਨਾਲ ਦੀ ਨਾਲ ਇੱਥੋਂ ਮਜ਼ਦੂਰਾਂ ਨੇ ਪ੍ਰਣ ਲਿਆ ਕਿ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ ਉਹਦੀਆਂ ਨੀਤੀਆਂ ਦੇ ਖਿਲਾਫ ਔਰ ਭਗਵੰਤ ਮਾਨ ਦੀਆਂ ਨੀਤੀਆਂ ਦੇ ਖਿਲਾਫ ਔਰ ਅਮਰੀਕਾ ਸਾਮਰਾਜ ਦੇ ਵਿਰੁੱਧ ਅਸੀਂ ਲੜਾਈ ਨੂੰ ਹੋਰ ਤੇਜ਼ ਕਰਾਂਗੇ ਔਰ ਜਿਹੜੇ ਲੇਬਰ ਕੋਡ ਜਿਹੜੇ ਮਜ਼ਦੂਰਾਂ ਦੇ ਵਿਰੁੱਧ ਬਣਾਏ ਨੇ ਕਾਨੂੰਨਾਂ ਨੂੰ, ਕਿਰਤ ਕਾਨੂੰਨਾਂ ਨੂੰ ਰੱਦ ਕਰਕੇ ਉਹਨਾਂ ਦੀ ਬਹਾਲੀ ਦੇ ਲਈ ਸੰਘਰਸ਼ ਤੇਜ਼ ਕਰਾਂਗੇ। ਔਰ ਇਸ ਅ, ਅੱਜ ਦੇ ਦਿਨ ਦੇ ਵਿੱਚ ਸਾਰੇ ਮਜ਼ਦੂਰਾਂ ਨੇ ਇਕੱਠੇ ਹੋ ਕੇ ਸ਼ਰਧਾਂਜਲੀ ਭੇਟ ਕੀਤੀ ਹੈ ਔਰ ਆਪਣੇ ਸੰਘਰਸ਼ ਨੂੰ ਤਿੱਖਾ ਕਰਨ ਦਾ ਪ੍ਰਣ ਲਿਆ। ਹਾਂਜੀ।
ਹਾਂਜੀ। ਮੈਂ ਜਗਸੀਰ ਸਿੰਘ ਦੋਦਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਆਗੂ। ਅੱਜ ਅਸੀਂ ਇੱਕ ਮਈ ਦੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਜਿਹੜਾ ਪੱਲੇਦਾਰ ਮਜ਼ਦੂਰਾਂ ਦਾ ਐਫਸੀਆਈ ਦਾ ਦਫ਼ਤਰ ਆ, ਉਹਦੇ ਵਿੱਚ ਇਕੱਠੇ ਹੋਏ ਆਂਗੇ। ਸੋ ਅਸੀਂ ਅੱਜ ਮਜ਼ਦੂਰ ਜਮਾਤ ਨੂੰ, ਕਿਸਾਨਾਂ ਨੂੰ, ਜਿੰਨੇ ਵੀ ਕਿਰਤੀ ਲੋਕ ਆ, ਇਸ ਯਾਨੀ ਕਿ ਜਿਹੜਾ ਦਿਨ ਆਗਾ ਅਠਾਰਾਂ ਸੌ ਛਿਆਸੀ ਦੇ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ। ਉਹਨਾਂ ਯਾਨੀ ਕਿ ਸ਼ਹੀਦਾਂ ਨੇ ਅਮਰੀਕਾ ਦੇ ਵਿੱਚ ਉਸ ਸਮੇਂ ਦੀ ਸਰਕਾਰ ਦੇ ਨਾਲ ਜਿਹੀਆਂ ਜਿਹੀਆਂ ਅੱਜ ਨੀਤੀਆਂ ਪਾਲਿਸੀਆਂ ਸਰਮਾਏਦਾਰਾਂ ਵੱਲੋਂ ਲਿਆਂਦੀਆਂ ਜਾ ਰਹੀਆਂ ਨੇ ਮਜ਼ਦੂਰਾਂ ਤੇ ਕਿਸਾਨਾਂ ਦੇ, ਕਿਰਤੀ ਲੋਕਾਂ ਦੇ ਖਿਲਾਫ, ਉਹੀਆਂ ਜਿਹੀਆਂ ਨੀਤੀਆਂ ਦਾ ਉਹ ਸੰਤਾਪ ਹੰਢਾ ਰਹੇ ਸੀਗੇ ਜਾਣੀ ਕਿ ਸ਼ਿਕਾਗੋ ਦੇ ਵਿੱਚ। ਤੇ ਉਹਨਾਂ ਨੇ ਇਕੱਠੇ ਹੋ ਕੇ ਲੜਾਈ ਲੜੀ ਤੇ ਜਾਣੀ ਕਿ ਹਜ਼ਾਰਾਂ ਕੁਰਬਾਨੀਆਂ ਦੇਣ ਤੋਂ ਬਾਅਦ ਉਹਨਾਂ ਨੇ ਉਹ ਕਾਨੂੰਨ ਬਣਵਾ ਲਿਆ ਜਿਹਦੀ ਉਹ ਮੰਗ ਕਰਦੇ ਸੀ ਵੀ ਅੱਠ ਘੰਟੇ ਅਸੀਂ ਕੰਮ ਕਰਾਂਗੇ ਕਾਰਖਾਨਿਆਂ ਦੇ ਵਿੱਚ, ਪਰ ਕਾਰਖਾਨਿਆਂ ਦੇ ਮਾਲਕ ਅਠਾਰਾਂ ਅਠਾਰਾਂ ਚੌਵੀ ਚੌਵੀ ਘੰਟੇ ਜਾਬਰ ਕਰਕੇ ਉਹਨਾਂ ਨੂੰ ਨਗੂਣੇ ਖਾਣੇ ਦੇ ਕੇ ਜਾਣੀ ਕਿ ਉਹਨਾਂ ਤੋਂ ਕੰਮ ਕਰਵਾ ਰਹੇ ਸੀ। ਅੱਜ ਵੀ ਉਸੇ ਤਰ੍ਹਾਂ ਅਸੀਂ ਹਜ਼ਾਰਾਂ ਥਾਵਾਂ ਤੇ ਦੇਖਦੇ ਹਾਂ ਜਿੱਥੇ ਬੰਧੂਆ ਬਾਲ ਮਜ਼ਦੂਰੀ ਵੀ ਹੋ ਰਹੀ ਆ ਤੇ ਮਜ਼ਦੂਰਾਂ ਤੋਂ ਜਾਣੀ ਕਿ ਅੱਠ ਘੰਟਿਆਂ ਤੋਂ ਉੱਪਰ ਕੰਮ ਵੀ ਕਰਵਾਇਆ ਜਾ ਰਿਹਾ ਹੈਗਾ। ਸੋ ਇਹਦੇ ਵਾਸਤੇ ਅੱਜ ਅਸੀਂ ਇਹ ਸੁਨੇਹਾ ਦੇਣ ਵਾਸਤੇ ਵੀ ਜੋ ਮੋਦੀ ਦੀਆਂ ਸਾਮਰਾਜੀ ਨੀਤੀਆਂ ਨੇ ਉਹਨਾਂ ਨੂੰ ਗੇੜਾ ਦੇਣਾਗਾ, ਇਸ ਵਾਸਤੇ ਅਸੀਂ ਅੱਜ ਇਕੱਠੇ ਹੋਏ ਹਾਂ।